ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab ਰੁਜ਼ਗਾਰ ਤੇ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਨੋਟੀਫਿਕੇਸ਼ਨ ਲੈ ਕੇ ਆਈ ਹਾਂ। ਪਹਿਲਾਂ ਮੈਂ ਇਹ ਵੀਡੀਓ ਨਹੀਂ ਬਣਾਉਣਾ ਚਾਹੁੰਦੀ ਸੀ, ਬਟ ਮੈਂ ਦੇਖਿਆ ਵੀ ਆਪਣੇ ਪੰਜਾਬ ਵਾਲੇ ਬੱਚੇ ਇਹ ਪੋਸਟ ਅਪਲਾਈ ਹੀ ਨਹੀਂ ਕਰ ਰਹੇ, ਇਸ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ। ਇਹ ਪੋਸਟਾਂ L I C A A O ਦੋ ਹਜ਼ਾਰ ਪੱਚੀ ਦੀਆਂ ਹਨ। ਇਹ ਪੋਸਟਾਂ ਕੁੱਲ ਤਿੰਨ ਸੌ ਪੰਜਾਹ ਹਨ, ਜੋ ਕਿ ਵੱਖ-ਵੱਖ ਕੈਟਾਗਰੀ ਵਿੱਚ ਡਿਵਾਈਡ ਕੀਤੀਆਂ ਗਈਆਂ ਹਨ। ਇਹਨਾਂ ਦੀ ਅਪਲਾਈ ਡੇਟ ਸੋਲਾਂ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਹੈ, ਯਾਨੀ ਕਿ ਅੱਜ ਛੇ ਤਰੀਕ ਹੈ ਤੇ ਅੱਠ ਤੱਕ ਤੁਸੀਂ, ਦੋ ਦਿਨ ਤੁਹਾਡੇ ਕੋਲ ਅਜੇ ਵੀ ਹਨ। ਤੁਸੀਂ ਇਹ ਪੋਸਟਾਂ ਮੇਰੇ ਕਹਿਣ ਤੇ ਜ਼ਰੂਰ ਭਰੋ, ਕਿਉਂਕਿ ਇਹ ਪੋਸਟਾਂ ਭਰਨ ਨਾਲ ਇੱਕ ਤਾਂ ਇਸ ਦੀ ਸੈਲਰੀ ਇੱਕ ਲੱਖ ਛੱਬੀ ਹਜ਼ਾਰ ਪਰ ਮੰਥ ਹੈ ਤੇ ਨਾਲ ਨਾਲ ਇਸ ਦੇ ਬਹੁਤ ਸਾਰੇ ਬੈਨੀਫਿਟਸ, ਪੈਨਸ਼ਨ, ਮੈਡੀਕਲ, ਲੋਨ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਪ੍ਰੋਵਾਈਡ ਹੁੰਦੀ ਹੈ। ਐਗਜ਼ਾਮ ਦਾ ਪੈਂਟ ਪੈਟਰਨ ਵੀ ਵਹੀ ਉਹੀ, ਰੀਜ਼ਨਿੰਗ, ਇੰਗਲਿਸ਼, ਜੀ ਕੇ ਸਾਰਾ ਸੇਮ ਹੀ ਹੁੰਦਾ, ਜੋ ਕਿ ਤੁਸੀਂ ਬੈਂਕਿੰਗ ਲਈ ਤਿਆਰੀ ਕਰਦੇ ਹੋ। ਪਲੀਜ਼ ਤੁਸੀਂ ਮੇਰੇ ਕਹਿਣ ਤੇ ਇਹ ਪੋਸਟਾਂ ਜ਼ਰੂਰ ਭਰੋ। ਇਹਨਾਂ ਦੀ ਫੀਸ ਐਸ ਸੀ ਐਸ ਟੀ ਲਈ ਅੱਠ ਪਚਾਸੀ ਰੁਪਏ ਹੈ, ਜਦਕਿ ਦੂਸਰਿਆਂ ਲਈ, ਜਨਰਲ ਲਈ ਇਹ ਫੀਸ ਸੱਤ ਸੌ ਰੁਪਏ ਹੈ। ਤੁਸੀਂ ਆਪਣੇ ਡਾਕੂਮੈਂਟ ਅੱਜ ਹੀ ਤਿਆਰ ਕਰੋ ਤੇ ਤੁਸੀਂ ਕਿਸੇ ਵੀ ਨਾਲ ਵਾਲੀ ਸ਼ਾਪ ਤੇ ਜਾ ਕੇ ਇਹ ਪੋਸਟ ਜ਼ਰੂਰ ਫਿਲ ਕਰਕੇ ਆਓ, ਕਿਉਂਕਿ Punjab ਦੇ ਬੱਚੇ ਇਹ ਪੋਸਟਾਂ ਬਹੁਤ ਘੱਟ ਅਪਲਾਈ ਕਰ ਰਹੇ ਹਨ, ਜਦਕਿ ਇਹ ਬਹੁਤ ਹੀ ਵਧੀਆ ਪੋਸਟਾਂ ਹਨ। ਸੈਲਰੀ ਵਧੀਆ ਪੈਕੇਜ ਦੇ ਨਾਲ ਨਾਲ ਤੁਹਾਨੂੰ ਰਿਸਪੈਕਟ ਤੇ ਸਟੈਬਿਲਿਟੀ ਵੀ ਦਿੱਤੀ ਗਈ ਹੈ ਇਸ ਵਿੱਚ। ਮੇਰੀ Punjab ਦੇ ਸਟੂਡੈਂਟਸ ਨੂੰ ਇਹੀ ਇੱਕ ਅਪੀਲ ਹੈ ਕਿ ਤੁਸੀਂ ਇਹ ਐਗਜ਼ਾਮ ਭਰੋ, ਦੇਣ ਜਾਓ ਤੇ ਤੁਹਾਨੂੰ ਇੱਕ ਐਕਸਪੀਰੀਅੰਸ ਹੋਵੇ। ਜੇ ਇਹ ਪੇਪਰ ਕਲੀਅਰ ਨਾ ਵੀ ਹੋਵੇ ਤਾਂ ਵੀ ਤੁਸੀਂ ਅਗਲੀ ਵਾਰ ਲਈ ਪ੍ਰਪੇਅਰ ਰਹੋ, ਕਿਉਂਕਿ ਇਹ ਬਹੁਤ ਵਧੀਆ ਪੋਸਟਾਂ ਹੁੰਦੀਆਂ ਹਨ ਜੋ ਕਿ ਤੁਸੀਂ ਨਹੀਂ ਭਰ ਰਹੇ। ਸੋ Punjab ਦੇ candidates ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ। ਪਲੀਜ਼ ਪਲੀਜ਼ ਇਹ ਪੋਸਟਾਂ ਜ਼ਰੂਰ ਭਰੋ। ਇਸ ਦੀ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੈ। Thank you so much.